ਉਹ ਗੇੜਾ ਮਿੱਤਰਾਂ ਨਾਲ ਲਾਣਾ ਇੱਕ ਦਿੱਲੀ ਦਾ ਨੀ, ਇਸ਼ਕੇ ਦਾ ਰੰਗ ਲੱਗ ਜੂ। ਪੁੱਤ ਜੱਟਾਂ ਦੇ ਜੇ ਛੱਡ ਗਏ ਡਰਾਈਵਰੀ ਨੀ, ਸੜਕਾਂ ਨੂੰ ਜੰਗ ਲੱਗ ਜੂ। ਉਹ ਪੁੱਤ ਜੱਟਾਂ ਦੇ ਜੇ ਛੱਡ ਗਏ ਡਰਾਈਵਰੀ ਨੀ, ਸੜਕਾਂ ਨੂੰ ਜੰਗ ਲੱਗ ਜੂ।
ਇਹ ਤਸਵੀਰਾਂ ਨੇ ਭਵਾਨੀਗੜ੍ਹ ਦੀਆਂ, ਜਿੱਥੇ ਡਰਾਈਵਰ ਭਾਈਚਾਰੇ ਨੇ ਗੀਤ ਗਾ ਕੇ ਕੇਂਦਰ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ। ਗੁਰੂ ਤੇਗ ਬਹਾਦਰ ਯੂਨੀਅਨ ਦੇ ਡਰਾਈਵਰਾਂ ਨੇ ਗੀਤਾਂ ਦੇ ਨਾਲ ਸਮਾਂ ਬੰਨ੍ਹਿਆ। ਟਰੱਕਾਂ ਨੂੰ ਧੱਕਾ ਲਗਾਉਂਦੇ ਹੋਏ ਗੀਤ ਗਾਇਆ, ਪੈਂਦੇ ਸੱਪ ਦੀ ਸਿਰੀ ਤੋਂ ਨੋਟ ਚੁੱਕਣੇ, ਸੌਖੀ ਨਹੀਂ ਡਰਾਈਵਰੀ ਬਿੱਲੋ। ਦੱਸ ਦਈਏ ਕਿ ਭਾਰਤ ਸਰਕਾਰ ਵੱਲੋਂ ਹਿੱਟ ਐਂਡ ਰਨ ਕਾਨੂੰਨ ਲਿਆਂਦਾ ਗਿਆ, ਜਿਸ ਵਿੱਚ ਸੱਤ ਲੱਖ ਦਾ ਜੁਰਮਾਨਾ ਤੇ ਦਸ ਸਾਲ ਦੀ ਸਜ਼ਾ ਦੱਸੀ ਗਈ ਹੈ। ਇਸ ਦੇ ਚਲਦਿਆਂ ਡਰਾਈਵਰਾਂ ਨੇ ਹੜਤਾਲ ਕੀਤੀ, ਜਿਸ ਨਾਲ ਆਮ ਜਨਤਾ ਨੂੰ ਹੱਥਾਂ ਪੈਰਾਂ ਦੀ ਪੈ ਗਈ। ਤਸਵੀਰਾਂ ਤੁਸੀਂ ਦੇਖਿਆ ਹੀ ਸੀ ਕਿ ਕਿਸ ਤਰ੍ਹਾਂ ਲੋਕਾਂ ਨੇ ਪੈਟਰੋਲ ਪੰਪਾਂ ਦੇ ਬਾਹਰ ਲਾਈਨਾਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ, ਤਾਂ ਜੋ ਤੇਲ ਖਤਮ ਹੋ ਗਿਆ ਤਾਂ ਗੱਡੀ ਕਿਵੇਂ ਚੱਲੂਗੀ। ਇਸੇ ਵਿਚਕਾਰ ਹੁਣ ਵੀਡੀਓ ਸਾਹਮਣੇ ਆਈ ਹੈ, ਕੜਕਦੀ ਠੰਡ ਦੇ ਵਿੱਚ ਉਹਨਾਂ ਟਰੱਕ ਨੂੰ ਧੱਕਾ ਲਗਾਉਂਦੇ ਹੋਏ ਗੀਤ ਗਾਇਆ ਏ, ਪੈਂਦੇ ਸੱਪ ਦੀ ਸਿਰੀ ਤੋਂ ਨੋਟ ਚੁੱਕਣੇ, ਸੌਖੀ ਨਹੀਂ ਡਰਾਈਵਰੀ ਬਿੱਲੋ।
ਉਹ ਰੂਲ ਕੀਤਾ ਲਾਗੂ ਤਿੰਨ ਹਿੱਟ ਐਂਡ ਰਨ, ਗੱਲ ਨਾ ਤੂੰ ਮੰਨ ਨੀ ਕਲੇਸ਼ ਜਾਊਗਾ ਵੱਧ। ਉਹ ਸੌਖੀ ਨੀ ਡਰਾਈਵਰੀ ਬਿੱਲੋ, ਉਹ ਪੈਂਦੇ ਸੱਪ ਦੀ ਸਿਰੀ ਤੇ ਨੋਟ ਚੱਕਣੇ ਨੀ, ਸੌਖੀ ਨੀ ਡਰਾਈਵਰੀ ਬਿੱਲੋ। ਪੈਂਦੇ ਸੱਪ ਦੀ ਸਿਰੀ ਤੇ ਨੋਟ ਚੱਕਣੇ ਨੀ, ਸੌਖੀ ਨੀ ਡਰਾਈਵਰੀ ਬਿੱਲੋ। ਉਹ ਗੇੜਾ ਮਿੱਤਰਾਂ ਨਾਲ ਲਾਣਾ ਇੱਕ ਦਿੱਲੀ ਦਾ ਨੀ, ਇਸ਼ਕੇ ਦਾ ਰੰਗ ਲੱਗ ਜੂ। ਪੁੱਤ ਜੱਟਾਂ ਦੇ ਜੇ ਛੱਡ ਗਏ ਡਰਾਈਵਰੀ ਨੀ, ਸੜਕਾਂ ਨੂੰ ਜੰਗ ਲੱਗ ਜੂ। ਉਹ ਪੁੱਤ ਜੱਟਾਂ ਦੇ ਜੇ ਛੱਡ ਗਏ ਡਰਾਈਵਰੀ ਨੀ, ਸੜਕਾਂ ਨੂੰ ਜੰਗ ਲੱਗ ਜੂ, ਨੀ ਸੜਕਾਂ ਨੂੰ। ਪਹਿਲਾਂ ਰੱਬ ਨੂੰ ਧਿਆਈਏ ਗੱਡੀ ਗੇਰ ਵਿੱਚ ਪਾਈਏ, ਰੱਬ ਨੂੰ ਧਿਆਈਏ ਗੱਡੀ ਗੇਰ ਵਿੱਚ ਪਾਈਏ, ਜਿੰਦ ਪਲ ਪਲ ਪਈਆ ਤੁਹਾਡੀ ਧੁੱਕਣੀ, ਸੌਖੀ ਨੀ ਡਰਾਈਵਰੀ ਬਿੱਲੋ। ਉਹ ਪੈਂਦੇ ਸੱਪ ਦੀ ਸਿਰੀ ਤੇ ਨੋਟ ਚੱਕਣੇ ਨੀ, ਸੌਖੀ ਨੀ ਡਰਾਈਵਰੀ ਬਿੱਲੋ।
ਬੇਸ਼ੱਕ ਟੈਕਸੀ ਦਾ ਕੰਮ ਠੱਪ ਹੋ ਗਿਆ ਏ, ਪਰ ਚਿਹਰੇ ਤੇ ਮੁਸਕਾਨ ਬਰਕਰਾਰ ਹੈ ਤੇ ਹੌਸਲੇ ਬੁਲੰਦ ਨੇ। ਹਿੱਟ ਐਂਡ ਰਨ ਕਾਨੂੰਨ ਨੂੰ ਲੈ ਕੇ ਉਹਨਾਂ ਨੇ ਚੇਤਾਵਨੀ ਦਿੱਤੀ ਹੈ। ਉਹਨਾਂ ਕਿਹਾ ਕਿ ਅਸੀਂ ਜਿੱਤ ਕੇ ਜਾਵਾਂਗੇ।
ਹਾਂਜੀ ਵੀਰ ਜੀ, ਤੁਹਾਡਾ ਨਾਮ ਤੇ ਤੁਹਾਡੀ ਯੂਨੀਅਨ ਦਾ ਨਾਮ ਜੀ?
ਮੇਰਾ ਨਾਮ ਦੀਪ ਹੈ ਜੀ, ਮੈਂ ਸ਼੍ਰੀ ਗੁਰੂ ਤੇਗ ਬਹਾਦਰ ਡਰਾਈਵਰ ਯੂਨੀਅਨ ਭਵਾਨੀਗੜ੍ਹ ਦਾ ਆਪਰੇਟਰ ਹਾਂ।
ਹੂੰ ਹੂੰ
ਬਾਕੀ ਆ ਸਾਰੇ ਵੀਰ ਮੇਰੇ ਨਾਲ ਹੀ ਨੇ।
ਹੂੰ ਡਰਾਈਵਰੀ ਛੱਡ ਕੇ ਅੱਜ ਤੁਸੀਂ ਗਾਇਕੀ ਦਾ ਰੁਖ ਕਰ ਲਿਆ?
ਗਾਇਕੀ ਦਾ ਰੁੱਖ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਕੇਂਦਰ ਸਰਕਾਰ ਨੇ ਇੱਕ ਬਹੁਤ ਵੱਡਾ ਤੋਹਫਾ ਦਿੱਤਾ ਡਰਾਈਵਰ ਭਾਈਚਾਰੇ ਨੂੰ, ਕੰਮਾਂ ਕਾਰਾਂ ਤੋਂ ਵਾਂਝੇ ਕਰਤੇ।
ਹੂੰ ਹੂੰ
ਫਿਰ ਹੁਣ ਵਿਹਲੇ ਆ ਜਾਂ ਇੰਜੋਏ ਤਾਂ ਇੰਜੋਏ ਕਰ ਰਹੇ ਆ, ਵੈਸੇ ਦੇਖਦੇ ਆ ਹਾਲੇ ਅਸੀਂ ਛੇ ਤਰੀਕ ਤੱਕ।
ਵੀ ਫਿਰ ਗੀਤੇ ਗਾਉਣੇ ਨੇ?
ਛੇ ਤਰੀਕ ਨੂੰ, ਹਾਂਜੀ ਹਾਂਜੀ, ਛੇ ਤਰੀਕ ਨੂੰ ਅਸੀਂ ਪੂਰੇ ਪੰਜਾਬ ਦੇ ਜਿੰਨੇ ਵੀ ਡਰਾਈਵਰ ਭਾਈਚਾਰਾ ਸਾਰਿਆਂ ਦੇ ਨਾਲ ਅਸੀਂ ਤਹਿ ਦਿਲੋਂ ਤਨ ਮਨ ਤੇ ਧਨ ਸਾਰੇ ਨਾਲ ਅਸੀਂ ਨਾਲ ਹੀ ਸਹਿਯੋਗ ਦਵਾਂਗੇ ਤੇ ਮਜਬੂਰ ਕਰ ਦਾਂਗੇ ਕੇਂਦਰ ਸਰਕਾਰ ਨੂੰ ਆਪਣਾ ਫੈਸਲਾ ਵਾਪਸ ਲੈਣ ਤੇ।
ਇਹ ਤਾਂ ਮੰਨਦੇ ਹੋ। ਹੂੰ ਹੌਸਲੇ ਬੁਲੰਦ ਨੇ।
ਹੌਸਲੇ ਪੂਰੇ ਬੁਲੰਦ ਨੇ ਜੀ।
ਠੀਕ ਹੈ, ਸੋਸ਼ਲ ਮੀਡੀਆ ਤੇ ਕਾਫੀ ਵਧੀਆ ਵਾਇਰਲ ਹੋ ਰਿਹਾ ਤੁਹਾਡਾ ਗੀਤ, ਉਹ ਚੰਦ ਕੁ ਲਾਈਨਾਂ ਸੁਣਾਓਗੇ?
ਸੋਸ਼ਲ ਮੀਡੀਆ ਤੇ?
ਜੀ।
ਹਾਂਜੀ ਹਾਂਜੀ।
ਸੋਸ਼ਲ ਮੀਡੀਆ ਤੇ ਜਿਹੜਾ ਵਾਇਰਲ ਹੋ ਰਿਹਾ ਉਹ ਗਾਣਾ, ਉਹਦੀਆਂ ਚਾਰ ਕੁ ਲਾਈਨਾਂ ਇਹ ਨੇ। ਕਹਿੰਦਾ, ਗੇੜਾ ਲਾ ਕੇ ਦੇਖ ਸਾਡੇ ਨਾਲ ਦਿੱਲੀ ਦਾ, ਗੇੜਾ ਲਾ ਕੇ ਦੇਖ ਸਾਡੇ ਨਾਲ ਦਿੱਲੀ ਦਾ, ਨਹੀਂ ਸੜਕਾਂ ਤੇ ਰੰਗ ਬੰਨ ਜੂ। ਪੁੱਤ ਜੱਟਾਂ ਦੇ ਜੇ ਛੱਡ ਕੇ ਡਰਾਈਵਰੀ, ਸੜਕਾਂ ਨੂੰ ਜੰਗ ਲੱਗ ਜੂ, ਸੜਕਾਂ ਨੂੰ ਜੰਗ ਲੱਗ ਜੂ।
ਕਿਆ ਬਾਤ। ਇੱਕ ਪੈਂਦੇ ਸੱਪ ਦੀ ਸਿਰੀ ਤੋਂ ਨੋਟ ਚੱਕਣੇ, ਉਹ ਵੀ ਸੁਣਾ ਦਿਓ।
ਉਹ ਕੇਂਦਰ ਸਰਕਾਰ ਨੂੰ ਇੱਕ ਗੁਜ਼ਾਰਿਸ਼ ਵੀ ਹੈ ਵੀ ਜਿਹੜਾ ਇਹ ਡਰਾਈਵਰੀ ਦਾ ਕਿੱਤਾ ਹੈ, ਇਹ ਪੂਰੇ ਕਿਸੇ ਵੀ ਕੰਮ ਦੇ ਵਿੱਚ ਲਾ ਲਓ, ਡਰਾਈਵਰ ਭਾਈਚਾਰੇ ਦਾ ਬਹੁਤ ਵੱਡਾ ਸਹਿਯੋਗ ਆ। ਜਿਹੜਾ ਹਿੱਟ ਐਂਡ ਰਨ ਉਹਨਾਂ ਨੇ ਲਾਗੂ ਕੀਤਾ, ਉਹ ਉਹਨਾਂ ਨੂੰ ਕਿਤੇ ਨਾ ਕਿਤੇ ਵਾਪਸ ਲੈਣਾ ਚਾਹੀਦਾ। ਤੇ ਸਾਡਾ ਪੂਰਾ ਸਹਿਯੋਗ ਇਹੀ ਰਹੂਗਾ ਕਿ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਹਿੱਟ ਐਂਡ ਰਨ ਨੂੰ ਲਾਗੂ ਨਾ ਹੋਣ ਦਿੱਤਾ ਜਾਵੇ, ਕਿਉਂਕਿ ਹਿੱਟ ਐਂਡ ਰਨ ਲਾਗੂ ਬੇਸ਼ੱਕ ਕਰਤਾ, ਪਰ ਸੌਖੀ ਇੰਨੀ ਡਰਾਈਵਰੀ ਹੈ ਨਹੀਂ ਗੀ ਜਿੰਨੀ ਮੋਦੀ ਸਾਹਿਬ ਨੂੰ ਲੱਗਦੀ ਆ।
ਬਾਕੀ ਸੱਪਾਂ ਦੇ ਸਿਰ ਤੋਂ ਨੋਟ ਚੱਕਣੇ ਪੈਂਦੇ।
ਬਾਕੀ ਸੱਪਾਂ ਦੀ ਸਰੀਰ ਤੋਂ ਨੋਟ ਚੱਕਣੇ ਪੈਂਦੇ ਨੇ, ਗੱਲ ਉਹੀ ਆ, ਸੜਕਾਂ ਦੇ ਉੱਤੇ ਧੁੰਦ ਦਾ ਸਾਹਮਣਾ ਕਰਨਾ ਪੈਂਦਾ ਹੈ, ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਪੁਲਿਸ ਨੇਗੀਆਂ, ਦਿੱਲੀ ਪੁਲਿਸ, ਹਿਮਾਚਲ ਪੁਲਿਸ, ਉੱਤਰਾਖੰਡ ਦੀ ਪੁਲਿਸ, ਹਰ ਇੱਕ ਤਰ੍ਹਾਂ ਦੇ ਜਿਹੜਾ ਸਾਹਮਣਾ ਕਰਨਾ ਪੈਂਦਾ, ਉਹ ਸੱਪ ਦੀ ਸਰੀਰ ਤੋਂ ਨੋਟ ਚੱਕਣ ਦੇ ਬਰਾਬਰ ਦੀ ਗੱਲ ਹੈ ਜੀ ਉਹ।
ਹੂੰ
ਤੇ ਪਰ ਸਾਡੇ ਹੌਸਲੇ ਤਾਂ ਫਿਰ ਵੀ ਬੁਲੰਦ ਨੇ। ਇਹ ਗੱਲ ਸੱਚੀ ਆ ਕਿ ਪੈਂਦੇ ਸੱਪ ਦੀ ਸਰੀਰ ਤੋਂ ਨੋਟ ਚੱਕਣੇ ਸੌਖੀ ਨਹੀਂ ਡਰਾਈਵਰੀ ਵੱਲੋਂ।
ਹੂੰ ਕਿਉਂਕਿ ਕਿਤੇ ਨਾ ਕਿਤੇ ਜਦੋਂ ਵੀ ਕੋਈ ਸੜਕ ਹਾਦਸਾ ਹੁੰਦਾ ਤਾਂ ਕਿਤੇ ਨਾ ਕਿਤੇ ਜਿਹੜਾ truck driver ਹੋਗਾ ਉਸ ਨੂੰ ਜ਼ਿਆਦਾ ਟਾਰਗੇਟ ਕੀਤਾ ਜਾਂਦਾ ਹੈ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਕਿਸੇ ਦੇ ਹਾਦਸੇ ਦੇ ਵਿੱਚ ਕੋਈ ਵੀ ਡਰਾਈਵਰ ਭਾਈਚਾਰਾ, ਬਹੁਤ ਜਗ੍ਹਾ ਤੇ ਅਸੀਂ ਸੁਣਨੇ ਵੀ ਰਹੇ ਹਾਂ ਤੇ ਸਾਡੇ ਨਾਲ ਮਤਲਬ ਕਿ ਸਾਡਾ ਕੋਈ ਕਸੂਰ ਨਾ ਹੁੰਦੇ ਹੋਏ ਵੀ ਫਿਰ ਵੀ ਸਾਨੂੰ ਬਹੁਤ ਜ਼ਿਆਦਾ ਮਤਲਬ ਜਿਹੜਾ ਔਖੇ ਟਾਈਮ ਦਾ ਸਾਹਮਣਾ ਕਰਨਾ ਪੈਂਦਾ। ਤੇ ਉਸ ਦੇ ਬਾਵਜੂਦ ਵੀ ਅਸੀਂ ਮਤਲਬ ਕਿ ਇਹ ਕਿੱਤਾ ਜਿਹੜਾ ਡਰਾਈਵਰੀ ਦਾ ਅਸੀਂ ਕਰ ਰਹੇ ਹਾਂ, ਕਿਉਂਕਿ ਸਾਡੇ ਹੌਸਲੇ ਪੂਰੇ ਬੁਲੰਦ ਨੇ। ਮਜਬੂਰ ਕਰ ਦਾਂਗੇ ਮੋਦੀ ਸਰਕਾਰ ਨੂੰ ਕਿ ਆਪਣਾ ਫੈਸਲਾ ਵਾਪਸ ਲੈਣ ਤੇ। ਸਾਡੇ ਸਾਰਿਆਂ ਦੀ ਏਕਤਾ।
ਹਾਲਾਂਕਿ ਇਹੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਵੀ ਕਿਸੇ ਨੇ ਡਰਾਈਵਰ ਨੇ ਕਿਸੇ ਨੂੰ ਦਰੜਤਾ, ਡਰਾਈਵਰ ਦੀ ਵੀ ਮੌਤਾਂ ਹੁੰਦੀਆਂ ਨੇ।
ਸਾਰਾ ਕੁਝ ਹੁੰਦਾ ਜੀ। ਡਰਾਈਵਰ ਦੇਖੋ, ਅਸੀਂ ਸਾਰੇ ਇਨਸਾਨ ਆ, ਇੱਕ ਕੁੱਤੇ ਦੀ ਜਾਂ ਕਿਸੇ ਵੀ ਕਿਸੇ ਵੀ ਮਤਲਬ ਜੀਵ ਜੰਤੂ ਦੀ ਲਾ ਲਓ, ਕਿਸੇ ਦੀ ਵੀ ਕੋਈ ਵੀ ਬੰਦਾ ਜਿਹੜਾ ਹੱਤਿਆ ਨਹੀਂ ਕਰ ਸਕਦਾ। ਅਸੀਂ ਕਿਸੇ ਕੁੱਤਾ ਵੀ ਸਾਡੀ ਗੱਡੀ ਦੇ ਸਾਹਮਣੇ ਆ ਜਾਂਦਾ ਤਾਂ ਉਹਨੂੰ ਬਚਾਉਣ ਦੇ ਲਈ ਵੀ ਅਸੀਂ ਆਪਣੀ ਜਾਨ ਤੇ ਖੇਲ ਜਾਂਦੇ ਹਾਂ। ਤੇ ਅਸੀਂ ਫਿਰ ਮਤਲਬ ਕਿ ਕਿਉਂ ਕਿਸੇ ਦੇ ਮਤਲਬ ਹਨਾ, ਤੁਸੀਂ ਸਮਝ ਸਕਦੇ ਹੋ।
ਬਿਲਕੁਲ।
ਹਾਂ, ਤਾਂ ਇਹਦੇ ਵਿੱਚ ਕੋਈ ਡਰਾਈਵਰ ਦਾ ਰੂਲ ਉਹ ਨਹੀਂ ਹੁੰਦਾ ਕਿ ਉਹ ਜਾਣ ਬੁੱਝ ਕੇ ਕਿਸੇ ਦੇ ਉੱਪਰ ਗੱਡੀ ਚੜ੍ਹਾ ਦੇ ਜਾਂ ਕੁਛ ਵੀ ਹਨਾ, ਕਿਉਂਕਿ ਜਾਨ ਕੰਮਕਾਰ ਮੰਦਾ ਜੀ।
ਤੇ ਹੁਣ ਕੰਮਕਾਜ ਕਿਵੇਂ ਚੱਲ ਰਿਹਾ?
ਆਹ ਸਾਰੇ ਡਰਾਈਵਰ ਭਾਈਚਾਰਾ ਜਿਹੜਾ ਸਾਰਾ ਵਿਹਲਾ ਖੜਾ ਗਾ। ਅੱਜ ਚਾਰ ਪੰਜ ਦਿਨ ਹੋ ਗਏ, ਸਵੇਰੇ ਆ ਜਾਂਦੇ ਆ, ਰੋਟੀਆਂ ਖਾ ਕੇ ਸ਼ਾਮ ਨੂੰ ਘਰੇ ਵਾਪਸ ਮੁੜ ਜਾਂਦੇ ਆ। ਕੋਈ ਵੀ ਸਾਡਾ ਹੱਲ ਨਹੀਂ ਹੈਗਾ। ਸੜਕਾਂ ਤੇ ਆਵਾਜਾਈ ਦੇਖ ਲਓ, ਪਚਾਨਵੇਂ ਪਰਸੈਂਟ ਆਵਾਜਾਈ ਦਾ ਫਰਕ ਪੈ ਗਿਆ ਸਿਰਫ ਇਹ ਹਿੱਟ ਐਂਡ ਰਨ ਦੇ ਬਦੌਲਤ। ਪਰ ਛੇ ਤਰੀਕ ਨੂੰ ਅਸੀਂ ਪੂਰਾ ਸਹਿਯੋਗ ਦਵਾਂਗੇ, ਦਿਲੋਂ ਦਵਾਂਗੇ, ਡਰਾਈਵਰ ਡਰਾਈਵਰ ਭਾਈਆਂ ਦਾ ਸਾਥ ਦਵਾਂਗੇ ਅਸੀਂ ਸਾਰੇ ਤਹਿ ਦਿਲੋਂ ਨਾ, ਤਨ ਮਨ ਤੇ ਧਨ ਸਭ ਨਾਲ ਸਹਿਯੋਗ ਸਾਡਾ ਪੂਰਾ ਹੋਊਗਾ ਜੀ।